Welcome to my blog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ ਵਿੱਚ। ਅੱਜ ਆ ਮਿੱਤਰੋ ਆਪਣੇ ਵਲੌਗ ਦਾ 90ਵਾਂ ਦਿਨ। 3 ਮਹੀਨੇ ਹੋ ਗਏ ਬਈ ਆਪਾਂ ਨੂੰ ਵਲੌਗ ਪਾਉਂਦਿਆਂ ਨੂੰ ਲਗਾਤਾਰ, ਵਿੱਚ ਦੀ ਇੱਕ ਦਿਨ ਵੀ ਨਹੀਂ ਮਿਸ ਕਰਿਆ। ਤੇ ਤੁਹਾਨੂੰ ਪੂਰਾ ਐ ਮੌਸਮ ਵੀ ਦੱਸ ਦੇਣਾ ਵੀ ਧੁੰਦ ਆ ਜਾਂ ਧੁੱਪ ਆ ਜਾਂ ਗਰਮੀ ਆ ਜਾਂ ਸਰਦੀ ਹੈ ਜਾਂ ਮੀਂਹ ਪੈਂਦਾ ਜਾਂ ਕੀ ਪੈਂਦਾ। ਲਗਾਤਾਰ 3 ਮਹੀਨੇ ਹੋ ਗਏ ਮਿੱਤਰੋ ਆਪਾਂ ਨੂੰ ਬਲੌਗ ਪਾਉਂਦਿਆਂ ਨੂੰ। ਤੁਸੀਂ ਪਿਆਰ ਹੀ ਇੰਨਾ ਦੇ ਰਹੇ ਹੋ, ਇਹ ਐਂ ਪੈਂਦੇ ਰਹਿਣਗੇ। ਜਿਹੜੀ ਗੱਲ ਆ, ਕਰੋ ਚੈੱਕ ਫਿਰ।
ਤਾਂ ਵੀ ਘੁੱਟੀ ਬੈਠੇ ਤਣੇ ਖਾਲ।
ਬੇਰੀ ਦਾ ਇਹ
ਥੋੜੀ।
ਚੂੜੀ ਹੈ।
ਉਹ ਤੇ ਫੌਜੀ ਦੇ ਖਾਲ ਚੋਂ ਵੀ ਉੱਡਦੀ ਜਾ।
ਉਹਨੇ ਚੀੜੀ ਹੈ ਨਾ?
ਚੀੜੀ ਤਾਂ ਬੜੀ ਆ।
ਹੈਂ?
ਚੀੜੀ ਲੱਗਦੀ ਹੈ।
ਜੇ ਟਾਹਲੀ ਟੂਲੀ ਦੀ ਜੜ ਹੋਵੇ, ਉਹ ਬੜੀ ਕਰੜੀ ਹੁੰਦੀ ਤੂੰ।
ਡਿਪਟੀ ਮੋੜ ਇਹਨੂੰ ਉੱਤੇ ਨੂੰ। ਇੱਧਰੋਂ ਲੱਤ ਰੱਖੀ।
ਖੜ ਜਾ, ਖੜ ਜਾ, ਖੜ ਜਾ, ਮੈਨੂੰ ਪੈਰ ਦਾ
ਟੁੱਟ ਜੂ ਬਸ।
ਉਹ ਸੁੱਕੀ ਵਾਲੀ ਆ, ਤਾਂ ਨਹੀਂ ਤੀ ਉਹ ਕਾੜਾ ਉਹ ਕਰਦਾ ਵੀ ਥੋੜੀ ਟੁੱਟ ਗਈ।
ਇੰਨੇ ਨਹੀਂ ਦਮ ਚਾੜਦਾ।
ਹੋਰ ਫਿਰ ਜੀ ਗਿਫਟ ਜੀ ਲੋਟਾ ਕੰਮ ਉਹ ਵੀ ਮੁੱਕ ਗਿਆ ਆਪਣੇ ਯਾਰ, ਖੁੰਡ ਜੇ ਵੀ ਹੈ ਨਾ। ਧੁੰਦ ਦੇਖੋ ਅੱਜ ਕਿੰਨੀ ਆ। ਹਾਂ ਯਾਰ, ਦੇਖੋ ਦਰਸ਼ਕੋ। ਫਿਰ ਜਗਦੇਵ ਚਾਚਾ ਕਹਿੰਦਾ ਲਓ ਮੈਂ ਵੱਢ ਕੇ ਦਿਖਾਉਣਾ ਤੁਹਾਨੂੰ। ਰੋਣੇ ਚਲਾਇਆ ਕਹਾੜਾ ਜੀ। 11:45 ਹੋ ਗਏ ਮਿੱਤਰੋ, ਅਜੇ ਹੁਣ ਚੱਲਿਆ ਤੂੰ ਹੀ ਤੇ, ਕਿਉਂਕਿ ਪਹਿਲਾਂ ਵੀਡੀਓ ਜੀ ਐਡਿਟ ਕਰਨ ਲੱਗੇ ਸੀ ਕੁਛ, ਰਾਤ 12 1 ਵਜੇ ਆਇਆ, 1 ਵਜੇ ਟਾਈਮ ਲੱਗ ਗਿਆ, ਤਾਂ ਕਰਕੇ ਅੱਜ ਹੁਣ ਹੋਇਆ ਫ੍ਰੀ। ਵੀਡੀਓ ਐਡਿਟ ਕਰੀ ਆ, ਉਹਤੇ ਟਾਈਮ ਲੱਗ ਗਿਆ। ਜਿਹੜਾ ਉਦੋਂ ਵੱਢ ਕੇ ਵੱਢਿਆ ਸੀ ਜੀ ਖੁੰਡ ਜਾ, ਦੇਖੋ ਧਰਤਾ ਸੀ, ਫੜ ਲਈ ਅੱਗੇ ਨੇ ਵੀ, ਚੱਲ ਪਿਆ ਬਸ। ਅੱਜ ਤਾਂ ਆਪਾਂ ਕਰਦੇ ਹਾਂ ਸੰਨੀ, ਪਾਉਣਾ ਤੂੜੀ ਸੰਨੀ ਪਾ ਤੇ ਖਲ ਮਿੱਤਰੋ। ਹੁਣ ਪਾ ਦਿਆਂਗੇ ਮਾਰ ਕੇ ਹੱਥ, ਫੇਰ ਪਾ ਦਿਆਂਗੇ ਦਾਣਾ। ਸੰਨੀ ਧਾਰ ਲਾਤੀ ਸੀ, ਹੁਣ ਧਰ ਧਰ ਮਾਰਾਂਗੇ ਪਸ਼ੂਆਂ ਨੂੰ। ਅੱਜ ਪਸ਼ੂ ਜੀ ਅਸੀਂ ਕਿੱਲਿਆਂ ਤੇ ਬੰਨੇ ਨਹੀਂ ਸੀ, ਤਾਂ ਕਰਕੇ ਖੁਰਲੀ ਤੇ ਸੀ। ਫਿਰ ਆਹ ਦੂਜੀ ਖੁਰਲੀ ਤੇ ਕਰਕੇ ਨਾ ਸੰਨੀ ਅਸੀਂ ਉਹ ਚ ਸੁੱਟ ਦਿੰਦੇ ਹੁੰਦੇ ਹਾਂ ਉੱਥੇ ਬੰਨਿਆਂ ਨੂੰ ਵੀ, ਕਿਉਂਕਿ ਅੰਦਰ ਛਾਂ ਹੁੰਦੀ ਹੈ। ਗਰਮੀਆਂ 'ਚ ਤਾਂ ਅਸੀਂ ਅੰਦਰ ਬੰਨ੍ਹ ਦਿੰਦੇ ਹਾਂ, ਹੁਣ ਸਿਆਲਾਂ 'ਚ ਤਾਂ ਫਿਰ ਬਾਹਰ ਹੀ ਰਹਿਣਗੇ ਨਾ ਖੁਰਲੀ ਤੇ। ਆ ਜੀ ਮਿੱਤਰੋ ਲਾ ਕੇ ਫਿਰ ਇੱਧਰਲੀ ਖੁਰਲੀ ਤੇ ਵੱਜਦੇ ਕਿਵੇਂ ਡੋਲਦੀਆਂ ਨੇ ਭਾਵੇਂ ਨੇ।
ਮੇਰਾ ਧੁੱਪ ਜੀ ਵਧੀਆ ਨਿਕਲੀ ਅੱਜ, ਚਾਂਬਲੀਆਂ ਹੋਈਆਂ ਨੇ। ਫਿਰ ਮਸਤੀਆਂ ਹੋਈਆਂ ਤਾਂ ਐਂ ਡੋਲਦੀਆਂ ਨੇ ਜੀ, ਊਂ ਹੀ ਮਾਰੀ ਜਾਂਦੀਆਂ ਨੇ ਟੱਕਰਾਂ ਜਿਹੀ ਨਾਲ, ਉਹ ਮਾਰਦੀਆਂ ਨੇ ਖੁਰਲੀ ਆਹ ਤੂੜੀ। ਰੈਂਬੋ ਸਾਡਾ ਜੀ ਮੋਟਰਸਾਈਕਲ ਨੂੰ ਤਾਂ ਹੱਥ ਲਾਉਣ ਨਹੀਂ ਦਿੰਦਾ, ਪਹਿਲਾਂ ਹੀ ਟਿਆਂ ਟਿਆਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਜਾਣਗੇ ਕਿਸ ਪਾਸੇ। ਹੁਣ ਚੱਲੇ ਆ ਜੀ ਅਸੀਂ ਬਰਨਾਲੇ ਜੁੱਤੀ ਲੈਣ। ਪਹੁੰਚ ਗਏ ਮਿੱਤਰੋ IT ਚੌਂਕ, ਸਿੱਧੀ ਲੰਘਾਂਗੇ ਜੁੱਤੀ ਮੋਰਚਾ। ਆ ਗਏ ਜੀ ਬਰਨਾਲੇ ਜਮਾਂ ਹੰਡਿਆ ਬਾਜ਼ਾਰ। ਹੁਣ ਚੱਲੇ ਆ ਜੁੱਤੀ ਮੋਰਚੇ ਤੇ। ਇਹ ਹੈ ਜੀ ਬਾਜ਼ਾਰ ਬਰਨਾਲੇ ਦਾ। ਅੱਜ ਸੰਡੇ 'ਚ ਨਹੀਂ ਤਾਂ ਸੰਡੇ ਨੂੰ ਰੌਣਕ ਹੁੰਦੀ, ਅੱਜ ਘੱਟ ਰੌਣਕ ਆ ਨਾ। ਆ ਗਿਆ ਸਦਰ ਬਾਜ਼ਾਰ ਬਰਨਾਲੇ। ਆਹ ਦੇਖ ਲੈ, ਉਹ ਉੱਥੋਂ ਲੈ ਕੇ ਗਏ ਕੱਪੜੇ ਜਿਹੇ ਆਪਾਂ ਕਿਰਾਂ ਹਨਾ। ਆ ਗਏ ਦਰਸ਼ਕੋ ਜੁੱਤੀ ਮੋਰਚੇ ਤੇ। ਆਹ ਦੇ ਪੰਜਾਬੀ ਜੁੱਤੀ ਚੌਹਾਨ ਬੈਠੇ ਨੇ, ਚਲੋ ਉਹਦੇ ਬਾਅਦ ਚੱਲਦੇ ਹਾਂ। BS Punjabi ਜੁੱਤੀ। ਫਿਰ ਮਿੱਤਰੋ ਮੈਂ ਕਿਹਾ ਉਹਦੀ ਚੱਲਦੇ ਹਾਂ ਜਿਹਦੋਂ ਮੇਰੀ ਜੁੱਤੀ ਲੈ ਕੇ ਆਏ ਸੀ। ਮੇਰੀ ਜੁੱਤੀ ਲੈ ਕੇ ਆਏ ਸੀ ਉਹ ਸਾਹਮਣੇ ਬਰਨਾਲਾ ਜੁੱਤੀ ਮੇਕਰ ਵਾਲੇ ਨੇ। ਉਰੇ ਚਲੀਏ ਬਰਨਾਲਾ, ਆ ਜਾ।
ਉਹ ਮਸਾਂ ਪਸੰਦ ਆਈ ਸੀ।
ਜੁੱਤੀਆਂ ਦੀ ਬਾਈ ਕੋਲੇ ਬਹੁਤ ਵਰਾਇਟੀ ਸੀ। ਪਹਿਲਾਂ ਤਾਂ ਉਹਨੇ ਆ ਮਣਕਣੇ ਵਾਲੀਆਂ ਦਿਖਾਈਆਂ, ਸ਼ੀਸ਼ਿਆਂ ਵਾਲੀਆਂ। ਮੈਂ ਕਿਹਾ ਯਾਰ ਇਹ ਨਹੀਂ ਬਾਈ, ਇਹਦਾ ਰਹਿਣ ਦੇ, ਇਹ ਤਾਂ ਬੁਰੀਆਂ ਲੱਗਦੀਆਂ ਨੇ। ਆਹ ਸ਼ੀਸ਼ਿਆਂ ਵਾਲੀ ਸੀ ਅਤੇ ਉਹ ਮਣਕਣੇ ਜਿਹੇ ਨਹੀਂ ਲੱਗੇ ਹੁੰਦੇ ਜਿਹੜੇ, ਉਹ ਦੀ।
ਬਿੱਲ ਬਟਨ
ਆ ਕੇ ਦੇਖੋ ਜੀ, ਪਾ ਕੇ ਦੇਖੋ।
ਹੈਂ
ਬਿੱਲ ਬਟਨ ਜੀ ਹੈਗਾ।
ਇਹਦੇ 'ਚ ਤਿੰਨ ਰੰਗ ਹੈ। ਲਓ ਜੀ, ਤਿੰਨ ਰੰਗ ਹੈ, ਜਿਹੜਾ ਮਰਜ਼ੀ। ਕਾਲਾ ਲੈਣਾ ਕਾਲਾ।
ਆਹ ਤਾਂ ਬਾਹਲੀ ਕਢਾਈ ਵਾਲਾ, ਆਹ ਤਾਂ ਬਾਹਲੀ ਕਢਾਈ ਜਿਹੀ ਵਾਲਾ ਨਾ।
ਹੈਂ, ਇਹ ਤਾਂ ਹੋਰ ਹੀ ਲੱਗਦੀ। ਹਾਂ, ਇਹ ਤਾਂ ਹੋਰ ਹੀ ਲੱਗਦੀ।
ਆ ਛੋਟੀ ਹੈ।
ਅੱਛਾ ਹੈਂ
ਸਾਈਜ਼ ਤਾਂ ਇਹ ਠੀਕ ਆ ਬਈ, ਬਾਹਲੀ ਕਢਾਈ ਵਾਲਾ।
ਇੱਕ ਕੱਪੜੇ ਪਸੰਦ ਕਰਨੇ ਅਤੇ ਜੁੱਤੀ ਪਸੰਦ ਕਰਨੀ ਸਾਰਿਆਂ ਤੋਂ ਔਖੀ ਹੁੰਦੀ ਹੈ ਜੀ, ਕਿਉਂਕਿ ਸਾਰੀਆਂ ਹੀ ਚੜ੍ਹਦੀ ਤੋਂ ਚੜ੍ਹਦੀ ਸੀ ਜੁੱਤੀ, ਕੋਈ ਮਾੜੀ ਨਹੀਂ ਸੀ, ਸਾਰੀਆਂ ਹੀ ਕਾਇਮ ਸੀ।
ਵੀ ਸੋਹਣੀ ਲੱਗਦੀ ਹੈ ਕਾਲੀ।
ਹਾਂ।
ਤਾਂਹੀਓ ਪਸੰਦ ਕਰਨੀ ਔਖੀ ਹੋ ਜਾਂਦੀ ਹੈ ਫਿਰ ਜਦੋਂ ਸਾਰੀਆਂ ਹੀ ਕਾਇਮ ਹੋਣ।
ਕਾਲੀ
ਇਹ ਨਹੀਂ ਯਾਰ ਮੈਨੂੰ ਸੋਹਣੀ ਲੱਗਦੀ, ਮੈਨੂੰ ਨਹੀਂ ਸੋਹਣੀ ਲੱਗਦੀ ਕਾਲੀ। ਕਾਲਾ ਰੰਗ ਤਾਂ। ਆਹ ਦੇਖੋ ਜੁੱਤੀ।
ਇਹਦੇ ਨਾਲ ਦੇ ਕੱਪੜੇ ਦੀ ਹੋਊ ਜੁੱਤੀ।
ਸਾਈਜ਼ ਪਵਾ ਕੇ ਦੇਖਾਂਗੇ ਤਾਂ
ਦੇਖ ਲਓ ਜੀ।
ਸੇਮ ਚੀਜ਼ ਬਣ ਜੂ।
ਪੀੜੀ ਹੈ।
ਹੁਣ ਸਾਡੇ ਕੋਲ ਤਿਆਰ ਨੇ, ਉਹ ਤੁਹਾਨੂੰ 700, 750, 700, 800 ਦੇ ਮਿਲ ਜਾਣਗੇ ਆਰਾਮ।
ਆ ਵੱਡਾ ਹੋਊ।
ਥੋੜੇ ਕਲਰ ਨਹੀਂ ਤੁਹਾਨੂੰ ਚਾਹੀਦਾ, ਕਲਰ ਆ ਚਾਹੀਦੇ ਨੇ।
ਦੇਖ ਤਿੰਨਾਂ ਚੋਂ ਯਾਰ, ਤਿੰਨਾਂ ਚੋਂ ਦੇਖ ਲੈ ਫਿਰ ਕਿਹੜੀ ਮਰਜ਼ੀ।
ਹੂੰ। ਆਹ ਤਾਂ ਵਿੱਚ ਬਿੱਲ ਬਟਨ ਜੀ ਖਰਾਬ
ਆਹੀ ਲੋਟ ਆ ਫਿਰ।
ਮੋੜ ਜਾੜ ਲਾ ਕੇ ਬਣਾਊਗਾ।
ਆਪ
ਪੈਕ ਕਰਾ ਲਓ ਬਾਈ ਸਾਹਿਬ। ਹੁਣ ਦੱਸ ਦੇ ਕਿ ਨੌਕਰੀ ਚਾਹੀਦੀ।
ਇਹ ਕੀ ਕਾਇਮ ਆ ਇਹ ਫਿਰ?
ਵਧੀਆ ਲੱਗਦੀ ਆ।
ਹਾਂ ਫਿਰ ਦੇਖ ਪਾਉਣੀ ਤਾਂ ਆ।
ਹੂੰ।
595।
ਆ ਲਓ ਜੀ।
ਆ ਕਿੰਨੇ ਭਾਈ ਦੇ ਆ ਜੁੱਤੀ ਦੇ ਪੈਸੇ? ਆ ਲੜੀ ਜੁੱਤੀ ਹੈ 600, 100 ਰੁਪਏ।
600। ਬਸ ਆ ਇੰਨਾ ਤਾਂ ਠੀਕ ਹੈ ਜੀ, ਇੰਨਾ ਦਾ ਕਰੂੰਗੀ
ਉਹ ਨਾ ਮਾਰਾ, 200 ਨਹੀਂ ਘਟਦਾ ਹੁੰਦਾ, ਇੰਨਾ ਨਹੀਂ ਘਟਦਾ।
ਹੈ। ਲੈ 600 ਤਾਂ ਕਿਹਾ ਜੀ, ਫਿਰ 500 ਦੇਤਾ, ਹੋਰ ਕੀ ਹੁਣ ਯਾਰ।
ਦੱਸ ਲਾਂਗੇ।
ਨਾ ਹੋਰ ਨਹੀਂ ਜਿਹੜੀ ਗੱਲ।
ਲਵਾਓ ਹੀ ਤਾਂ ਹੁਣ ਲਵਾਉਣ ਕੀ ਕਰ।
ਦੱਸ ਸਾਈਜ਼ ਦੇਖ ਲਿਆ। ਉਹ ਤੁਸੀਂ ਆਪ ਕਾਰਡ ਲੈ ਜਾਓ।
500 ਦੀ ਕਾਇਮ ਆ ਨਾ। ਹਾਂ ਲੈ ਲਾ। ਫਿਰ ਅਸੀਂ ਆ ਵੀ ਲੈਣੇ ਸੀ ਨਾ ਜੁਐਲਰੀ ਜੀ। ਇਹ ਪਹੁੰਚੇ ਦੁਕਾਨ ਤੇ।
ਇਹ ਉੱਪਰ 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 ਉੱਪਰ।
ਤਵੀਤ, ਕੈਂਠੇ, ਕੈਂਠੇ ਓਏ ਤਵੀਤ ਮਿੱਤਰੋ, ਕਰੋ ਚੈੱਕ।
ਹਾਂ। ਟਿੱਕਾ ਤੇ ਆਹੀ ਹੈ।
ਤੈਨੂੰ 100 ਰੁਪਏ ਲਾ ਦਾਂਗੇ ਬਸ, ਤੁਹਾਡਾ ਮਾਨ ਕਰਦਾ।
ਮੈਂ ਇੱਕ ਟਿੱਕਾ ਇੱਕ ਆਹ ਕਰਨਾ ਜੀ ਤੁਹਾਨੂੰ।
ਹੂੰ, ਗਲ ਚ ਪਾਉਣ ਨੂੰ ਨੀ ਬਈ ਇਹਦੇ ਨਾਲ ਕੁਛ ਕੋਈ।
ਇਹਨਾਂ ਦਾ ਗੱਲ ਨਾ ਨਹੀਂ ਹੁੰਦਾ, ਇਹ ਜ਼ਿਆਦਾਤਰ ਟਿੱਕਾ ਸੈੱਟ ਹੀ ਆਉਂਦਾ। ਜੱਜ ਦੇ ਵੀ ਟਿੱਕਾ ਸੈੱਟ ਹੀ ਨੇ ਸਾਰੇ ਲੱਗੇ ਨੇ।
ਆ ਦੇ ਲੈਣੀ ਬਈ।
ਹੁਣ
ਹਾਂ ਸੋਹਣੇ ਨੇ,
ਸੋਹਣੇ ਹਾਂ ਬਈ, ਹੌਲੇ ਨੇ।
ਮੇਰੇ ਹੌਲਾ ਦੇਖ ਕਿੰਨਾ ਗਾ। ਤੇਰੇ ਐ ਅੱਕ ਦਾ ਨਹੀਂ ਬੰਦਾ ਇਹਨੂੰ ਪਾਏ, ਤੇਰੇ ਜਿੰਨਾ ਆਪ ਪਾਇਆ ਟੋਪਸ ਜਾਂ ਉਹਦੇ ਉਨੇ ਵਜਨ ਚ ਹੀ ਹੈ। ਉਹ ਹਲੇ ਭਾਰੀ ਨੇ, ਇਹ ਹੌਲੇ ਨੇ ਉਹਦੇ ਨਾਲ। ਲਾਈਟ ਵੇਟ ਚੀਜ਼ਾਂ ਨੇ ਨਾ, ਚੀਜ਼
ਦੇਖ ਫਿਰ।
ਇਹੀ ਕਰ
ਪਾਈ ਹੋਈ ਚਾਹੀਦੀ ਹੈ।
ਹੈਂ, ਆਹ ਤਾਂ ਦੇ ਦੇ ਫਿਰ ਯਾਰ ਇਹੀ ਬਾਈ।
ਲਾਂਗੇ, ਇਹੀ ਕਰ ਲਾਂਗੇ।
ਠੀਕ ਹੈ ਨਾ? ਜੇ ਤੈਨੂੰ ਪਾਇਆ ਹੋਇਆ ਕੋਈ ਆਇਆ, ਜੇ ਦੋ ਜਣੇ ਪੁੱਛਣ ਨਾ, ਸਾਡਾ ਵੀ ਉਹਦਾ ਫਾਇਦਾ ਕੀ ਲਿਆ ਇਹਨਾਂ ਦਾ। ਆ ਵੈਸੇ ਉਦੋਂ ਵੱਡੇ ਹਾਰ ਤਿੰਨ ਵਾਲਾ ਹੁੰਦਾ, ਉਹ ਲੜੀ ਵਾਲਾ, ਉਦੋਂ ਉਹ ਵੱਡਾ।
ਵੱਡਾ ਹਾਰ ਜਿਹੜਾ ਕਹਿੰਦੇ ਸੀ ਬਈ ਤੁਸੀਂ।
ਇਹ ਛੋਟਾ ਹਾਰ ਆ ਗਿਆ, ਉਹ ਹਾਰ ਹੋ ਗਿਆ, ਆਹ ਤਿੰਨ ਵਾਲਾ ਹਾਰ ਹੋ ਗਿਆ।
ਉਹਦੇ ਚ ਜੇ ਚ ਹਾਰ ਹੀ ਚੇਂਜ ਕਰਨਾ ਹੋਵੇ ਜਿਹੜਾ, ਹਨਾ?
ਹਾਂ, ਆਹੀ ਸੋਹਣਾ ਲੱਗੂ, ਤੂੰ ਪਾ ਕੇ ਦੇਖ ਵੀਰੇ।
ਇਹ ਵੀ ਨੇ ਕਿਉਂਕਿ ਉਹ
ਹਾਂ ਦੇਖ ਲਾ।
ਉਹ ਜਦ ਸੈਂਪਲ ਦੀ ਚੀਜ਼ ਪਾਏਗੀ ਤਾਂ ਇੰਨੀ ਹਾਈ ਕਲਾਸ ਲੱਗਦੀ ਆ, ਅੰਦਾਜ਼ਾ ਨਹੀਂ ਹੋ।
ਆਹੀ ਕਰ ਲਾਂਗੇ।
ਬਸ ਠੀਕ ਆ ਹਨਾ।
ਹਾਂ।
ਪਾ ਕੇ ਦੇਖ ਲੈ ਤੈਨੂੰ, ਵੈਸੇ ਇੰਨੀ ਖੁੱਲਾ ਉੱਪਰ ਹੈ, ਇਹ ਤੋਂ ਬਾਅਦ ਕੀ ਹੈ
ਬਸ ਬਾਈ ਤਾਂ ਠੀਕ ਆ,
ਬਸ
ਯਾਰ।
ਹੌਲਾ ਜਿਹਾ ਨਾ ਮੈਨੂੰ ਆਪਣੇ ਹੌਲੇ ਵੱਡੇ ਤੋਂ ਸਾਰੇ ਦਾ
ਨਾ ਨਾ ਬਸ ਠੀਕ ਆ,
ਉਹ ਤੇਰੀ ਇੱਛਾ ਭਰਾ, ਇਹ ਤਾਂ ਗਾਹਕ ਲਾਉਂਦੇ ਆ।
ਬਸ ਠੀਕ ਆ,
ਪੈਸਿਆਂ ਦਾ ਸਾਨੂੰ ਐ ਹੁੰਦਾ 10 ਰੁਪਏ ਬਣ ਗਏ, 10 ਹੀ ਬਹੁਤ ਆ।
ਬਸ ਠੀਕ ਆ। ਉਹਦੀ ਲੈ ਲਿਆ ਆਪਾਂ ਵੀ ਕਹਿ ਕੇ। ਫਿਰ ਪਹੁੰਚੇ ਮਿੱਤਰੋ ਟੋਪੀ ਵਾਲੀਆਂ ਦੁਕਾਨ ਤੇ, ਟੋਪੀ ਵੀ ਲੈਣੀ ਸੀ ਆਪਾਂ ਇੱਕ।
ਦੂਰੋਂ ਚਮਕ ਵੱਜਦੀ ਆ ਟੋਪੀ ਦੀ ਵੀ ਹੈਗੀ ਆ ਗੱਲਬਾਤ। ਲੈ ਲੈ, ਕਿਹੜੀ ਲੈਣੀ?
ਅੱਛਾ ਦੇਖ ਯਾਰ, ਚੱਲ ਫਿਰ
ਆਹੀ ਹੈ। ਧਿਆਨ ਲੱਗਦੀ ਤੈਨੂੰ ਵੀ।
ਆ ਵੀ ਵਧੀਆ ਯਾਰ, ਮੈਂ ਮਣਕਣੇ ਜੇ ਐਂ ਵੀ ਬੁੜੀਆਂ ਸੋਹਣੇ ਲੋਟ ਵੀ ਲੱਗਦੇ ਨੇ।
ਹੂੰ।
ਇਹ ਬਾਈ ਦਾ ਕਹਿਣਾ ਘਰੇ ਲੈਣ ਵਾਲੀ ਹੈ, ਕਹਿੰਦਾ ਆ ਊਂ ਐ ਵੀ ਕਿਹੜੀ ਮਰਜ਼ੀ ਲੈ ਲੈ ਫਿਰ, ਦੋਨੇ ਹੀ ਲੈ ਲੈ, ਨਹੀਂ
ਜਿਹੜੀ ਮਰਜ਼ੀ ਲੈ ਲੈ।
ਦੋਨੇ ਦੋਨੇ।
ਦੋਨੇ ਹੀ ਦੇ ਦੇ ਯਾਰ। ਇਹ ਕਿੱਡਾ ਕੁ ਸੌਦਾ ਜੀ, ਦੋਨੇ ਹੀ ਲੈ ਲਈਆਂ ਫਿਰ। ਫਿਰ ਭੁੱਖ ਲੱਗੀ ਸੀ ਮਿੱਤਰੋ, ਰੋਟੀ ਦਾ ਟਾਈਮ ਹੋ ਗਿਆ ਸੀ।
ਸੈਂਡਵਿਚ ਕਹਤਾ ਜੀ ਦੋ ਬਰਾਊਨ, ਵਿੱਚ ਕਹਤਾ ਜੀ ਦੋ ਬਰਾਊਨ।
ਆ ਜਾ ਇੱਥੇ ਬਹਿ ਜਾ। ਹੁਣ ਖਾਵਾਂਗੇ ਅਸੀਂ ਸੈਂਡਵਿਚ। ਰੱਖ ਲਾ।
ਉੱਥੇ।
ਆ ਗਏ ਮਿੱਤਰੋ ਸੈਂਡਵਿਚ ਸਾਡੇ। ਬਹੁਤ ਟੇਸਟੀ ਬਣਾਉਂਦਾ ਜੀ ਇਹ ਬਾਈ, ਬਰਨਾਲੇ ਆ ਇਹ ਚੇਂਜ ਕੋਲੇ, ਚਿੱਬ ਕੱਢ ਦਿੰਦਾ। ਫਿਰ ਦਿੱਤਾ ਬਿੱਲ ਮਿੱਤਰੋ। ਕੋਈ ਆ ਕਰਮਨ ਲਈ ਲੈ ਲੈ ਇੱਕ। ਆ ਗਏ ਮਿੱਤਰੋ ਆਪਣੀ ਪਹੀ 'ਚ, ਹੁਣ ਪਹੁੰਚੇ ਆ ਘਰ। ਆ ਗਏ ਮਿੱਤਰੋ ਘਰ। ਆਹ ਦੇਖੋ ਜੀ ਰਾਹ ਕੈਸਾ ਬਣਾਤਾ ਹੈ ਕਹੀ ਨਾਲ। ਆ ਤਾਂ ਇਹ ਕੌਣ ਮਾਰ ਗਿਆ ਇਹ ਮੱਥਾ, ਕਿਹਦੇ ਕੰਮ ਨੇ ਪਤਾ ਨਹੀਂ। ਗੱਗੂ ਵਰਗਾ ਤਾਂ ਨਹੀਂ ਕਰਕੇ ਯਾਰ, ਉਹੀ ਕਰਕੇ ਗਏ ਹੋਣਗੇ ਲੱਗਦਾ ਤਾਂ। ਦੇਖੋ ਜੀ ਕਿਵੇਂ ਬਣਾਤਾ ਰਾਹ, ਪੂਰੀ ਪਟੜੀ। ਇਹ ਵੀ ਦੱਸਾਂਗੇ ਤੁਹਾਨੂੰ ਵੀ ਕੌਣ ਬਣਾ ਗਿਆ। ਬੋਰੀਆਂ ਜਿਹੀਆਂ ਪਈਆਂ ਸੀ ਮਿੱਤਰੋ, ਇਹ ਵੀ ਲਾਉਣੇ ਸਾਈਡ ਤੇ। ਫਿਰ ਰਹਿੰਦਾ ਜੀ ਮਿੱਤਰੋ ਟੋਕਾ ਆਪਣਾ, ਉਹ ਲੱਗਿਆ ਕਰਨ। ਕਰਤਾ ਜੀ ਟੋਕਾ, ਕਰਤਾ ਟੋਕਾ ਮਿੱਤਰੋ।
ਹਰੇਕ ਚੀਜ਼ ਬੋਲਿਆ।
ਚੈੱਕ ਕਰੋ ਜੀ ਮਿੱਤਰਾਂ ਦਾ ਪਤੰਗ ਕਰਮਨ ਦਾ ਜੀ। ਦੇਖੋ ਦਿਲ ਸੇ thank you. ਤਾਂ ਬਣਾਇਆ ਇਹ? ਅੱਛਾ ਜੀ, ਕੱਟਿਆ ਦਾਦੀ ਨੇ ਚੌਰਸ।
ਕੱਟਿਆ ਦਾਦੀ ਨੇ ਚੋਰ।
ਬਸ ਕੀ ਕੀ ਰਹਿ ਗਿਆ ਹੁਣ ਇਹਦਾ? ਚੱਕ ਕੇ ਜੇ ਦਿਖਾ ਦੇ ਦਰਸ਼ਕਾਂ ਨੂੰ, ਚੱਕ ਕੇ ਜੇ ਦਿਖਾ ਦੇ।
ਇਹ ਹੈ
ਦੇਖੋ ਜੀ
ਤੀ ਇੱਕ ਆ ਤੀਲ ਜੀ ਰਹਿ ਗਈ, ਤਲਾ ਮਾਰ ਗਈ।
ਇੱਕ ਤੇਲ ਜੀ ਰਹਿ ਗਈ, ਇੱਕ ਤਲਾਮਾ ਜਿਹਾ ਰਹਿ ਗਿਆ। ਲਗਭਗ ਤਿਆਰ ਆ ਕਰਮਨ ਦਾ ਪਤੰਗ। ਹੋਰ ਤੁਹਾਨੂੰ ਦਿਖਾਈਏ ਜੀ। ਆਹ ਦੇਖੋ ਗੁਲਾਬ ਜੀ, ਕਿਆ ਬਾਤ ਹੈ। ਗੁਲਾਬ ਦੇ ਫੁੱਲਾਂ ਦੀ ਗਿਣਤੀ ਕਰੋ। ਦੇਖੋ ਜੀ, ਫੁੱਲਾਂ ਦਾ ਰਾਜਾ ਕਹਿੰਦੇ ਨੇ ਜੀ ਇਹਨੂੰ, ਗੁਲਾਬ ਨੂੰ।
ਫੁੱਲਾਂ ਦਾ ਰਾਜਾ ਕਮਲ ਨੂੰ ਕਹਿੰਦੇ ਆ।
ਕਮਲ ਨੂੰ ਕਹਿੰਦੇ ਫੁੱਲਾਂ ਦਾ ਰਾਜਾ?
ਹਾਂ।
ਮੈਨੂੰ ਲੱਗਦਾ ਗੁਲਾਬ ਹੀ ਹੁੰਦਾ ਯਾਰ।
ਨਾ ਮੈਨੂੰ ਲੱਗ
ਚੈੱਕ ਕਰੋ ਦਰਸ਼ਕੋ ਕਿੰਨੇ ਫੁੱਲ ਨੇ। 1 2 3 4 5 6 7 8 9 10 11 12 13 14 15 16 ਨੇ ਜੀ।
16।
ਦੇਖੋ 16 ਫੁੱਲ ਨੇ। ਇੱਕ ਆ ਝੜ ਜੇ ਗਿਆ, ਇੱਕ ਆ ਝੜ ਜੇ ਗਿਆ। ਦੇਖੋ ਜੀ ਕਿਆ ਖੂਬਸੂਰਤ ਹੈ। ਦੇਖੋ ਕਿੰਨਾ ਸੋਹਣਾ, ਜਦੋਂ ਇਹ ਸਾਰੇ ਖਿੜ ਗਏ ਕਿਆ ਗੁਲਦਸਤਾ ਲੱਗੂ।
ਇਹ ਆ ਜੀ ਸਾਡਾ ਗੁਲਾਬ। ਤੈਨੂੰ ਯਾਰ ਰੈਂਬੋ ਮਰਦਾ ਤੂੰ ਐਂ ਚਾਂ ਚਾਂ ਕਰੀ ਜਾਂਦਾ। ਹੋਰ ਯਾਰ ਰੋਟੀ ਦਾ ਵੀ ਸਾਡੀ ਦਾ ਚੱਲ ਪਈ ਟਾਈਮ।
ਪਾਪਾ ਤਲਾਵਾ ਬਈ।
ਆਹ ਦੇਖੋ ਜੀ ਸਾਡਾ ਕਰਮਨ ਪਤੰਗ ਬਣਾ ਲਿਆ ਤਾਂ। ਪਤੰਗ ਤਾਂ ਦਿਖਾ ਦੇ ਕਿਵੇਂ ਪਾ ਲਿਆ। ਆਹ ਵੀ ਆਪ ਹੀ ਆਪ ਹੀ ਲਾਈ ਹੈ।
ਹਾਂ।
ਆਹ ਆਪ ਚੱਲਣ ਦੀ ਸੀਖ ਜੀ।
ਹਾਂ। ਹਾਂ।
ਹੈ?
ਹਾਂ।
ਆਪ ਹੀ ਮੰਨੀ ਨਾਲ।
ਹੋਰ ਆਪ ਹੀ ਬੰਨੀ।
ਹੁਣ ਤਲਾਮਾਂ ਪਾਉਣੀਆਂ ਨੇ, ਪਾ ਦਿੰਦੇ ਆ। ਗਲੀਆਂ ਕਢਾਉਣੀਆਂ ਨੇ, ਤਲਾਮਾਂ ਆਪ ਹੀ ਪਾ ਲੇਗਾ।
ਮੈਨੂੰ ਤਲਾਮ ਹੀ ਨਹੀਂ ਪਾਉਣੀ ਆਉਂਦੀ, ਫਿਰ ਮੈਂ ਤੇਥੋਂ ਪੁੱਛਦਾ ਹੀ ਕਿਉਂ ਜਦੋਂ ਮੈਂ ਨਹੀਂ ਪਾਉਣੀ ਆਉਂਦੀ।
ਲੈ ਬਸ ਕਿਆ ਮੈਂ ਤੈਨੂੰ ਆਹ ਫੜ, ਇੱਧਰ ਬਣਾਈ ਹੋਈ ਤੂੰ, ਮੈਂ ਪਾ ਕੇ ਪਾਉਣੀ ਸੀ ਉਹਨਾਂ ਤੈਨੂੰ।
ਆ ਲੈ।
ਇਹ ਤਾਂ ਛੱਡ ਦੇ, ਇਹ ਚਾਹੇ ਦੱਸੀ ਵੀ ਐਂ ਗਲੀ ਕੱਢਣੀ ਚਾਹੀਦੀ ਹੈ। ਫੜਿਆ ਆ ਬੱਚਾ ਲੋਗ। ਦੇਖੋ ਜੀ, ਐਂ ਮਚਾ ਲਓ ਪਹਿਲਾਂ, ਫਿਰ ਐਂ ਕਰ ਲਓ, ਫਿਰ ਇੱਕ ਗਲੀ ਇੱਥੇ, ਇੱਕ ਉਹ ਤੇਰੀ, ਓਹੋ ਵੱਧ ਹੋ ਗਈ ਸੀ।
ਵਾਹ।
ਇਹ ਕਹਿੰਦਾ ਸੈਂਡਵਿਚ ਬਹੁਤ।
ਇੱਥੇ ਪਾ ਦਿਓ ਇੱਕ, ਠੀਕ ਹੈ। ਐਂ ਅੱਛਾ ਜੀ,
ਪਾਪੇ ਨੇ ਜੀ ਇੱਕ ਤਾਂ ਵੱਡੀ ਗਲੀ ਕੱਢਤੀ, ਉਹ ਕਰਦੇ ਕਰਦੇ ਨੇ ਇਹ ਚ ਵੀ ਨਾ ਵੱਡੀ ਗਲੀ ਕੱਢਦੇ, ਪਤਾ ਹੀ ਨਹੀਂ।
ਇੱਕ ਚੱਕੋ ਜੀ, ਠੀਕ ਹੈ। ਇੰਨੀ ਕੁ ਤਾਂ ਫਿਰ ਹੋ ਹੀ ਜਾਂਦੀ ਹੈ, ਜਦੋਂ ਜੇ ਸੀਖ ਹੁੰਦੀ ਫਿਰ ਜਮਾ ਸਹੀ ਹੁੰਦਾ। ਚੱਕੋ ਦਰਸ਼ਕੋ, ਫਿਰ ਤਲਾਮਾਂ ਵੀ ਪੈ ਚੁੱਕੀਆਂ ਨੇ ਪਤੰਗ ਦੀ। ਚੱਕੋ ਇੱਧਰੋਂ, ਹੁਣ ਰਹਿ ਗਿਆ ਇੱਧਰ।
ਪਾਪਾ, ਪਤੰਗ ਹੈਗਾ ਕਿੱਡਾ ਵੱਡਾ, ਫੋਨ 'ਚ ਛੋਟਾ ਜਿਹਾ ਲੱਗਦਾ ਹੈਗਾ। ਪਤੰਗ ਹੈਗਾ ਕਿੱਡਾ ਵੱਡਾ, ਫੋਨ 'ਚ ਟਿੱਡੂ ਜਿਹਾ ਲੱਗ ਰਿਹਾ ਹੈਗਾ, ਇਤਨਾ ਸਾ ਹੈ। ਬਾ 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 ਜੀ ਤਲਾਮਾਂ ਗਲਤ ਪਾਤੀਆਂ ਪਾਪੇ ਨੇ, ਇੱਕ ਗਲੀ ਵੱਡੀ, ਦੋ ਗਲੀਆਂ ਛੋਟੀਆਂ, ਫਿਰ ਇੱਥੇ ਤੇ ਇੱਥੇ ਤਲਾਮ। ਮੈਨੂੰ ਨਹੀਂ ਲੱਗਦਾ ਜੀ ਇਹ ਉੱਡ ਜਲੂਗਾ।
ਲੈ।
ਲੈ।
ਭੱਜੂਗਾ ਤਾਂ।
ਪਾਤੀ ਜੀ ਤਲਾਮ ਕਰਮਨ ਤੇ ਪਤੰਗ ਦੀ ਮਾੜੀ ਜਿਹੀ ਮੂਹਰ ਨੂੰ ਪਈ। ਇਹਦਾ ਹਵਾ 'ਚ ਚੱਲੂਗਾ, ਬਾਹਲੀ ਹਵਾ 'ਚ ਚੜੂਗਾ ਇਹ, ਚੜ੍ਹ ਤਾਂ ਜਾਊਗਾ ਤੇਰਾ ਪਤੰਗ। ਥੋੜ੍ਹੀ ਜਿਹੀ ਜ਼ਿਆਦਾ ਤੇਜ਼ ਹਵਾ ਚਾਹੀਦੀ ਹੋਊ ਇਹਨੂੰ।
ਵੱਡਾ ਵਾਲਾ।
ਕੱਲ ਹਾਂ ਚੜ੍ਹ ਜੂਗਾ, ਕੱਲ੍ਹ ਨੂੰ ਬੰਨ੍ਹ ਲਈ। ਵਧੀਆ ਬੰਨੀ ਗਈ ਨੇ, ਦੇਖ ਕਿਉਂ।
ਉੜਦਾ ਗਾ ਥੋੜਾ ਥੋੜਾ।
ਉੱਡੂਗਾ, ਹਾਲੇ ਤਾਂ ਹਵਾ ਨਹੀਂ ਹੈਗੀ, ਤੇਜ਼ ਹਵਾ 'ਚ ਉੱਡੂਗਾ।
ਮੰਮੀ ਕਹਿੰਦੀ ਇਹਦੇ ਲੀੜੇ ਵੀ ਨਹੀਂ ਹੁੰਦੇ।